ਇੱਕ ਮਿੱਠੀ ਕਹਾਣੀ ਸੁਣਾਣੀ ਸ਼ੁਰੂ ਕੀਤੀ ਤੇ ਮੂੰਹ ਦੇ ਵਿੱਚ ਮਿਠਾਈ ਦਾ ਨਿਵਾਲਾ ਦੇ ਦਿੱਤਾ। ਕੰਨਾਂ ਦੇ ਵਿੱਚ ਕਹਾਣੀ ਦੀ ਮਿਠਾਸ ਭਰ ਦਿੱਤੀ, ਮੂੰਹ ਦੇ ਵਿੱਚ ਮਿਠਾਈ ਦੀ ਮਿਠਾਸ ਭਰ ਦਿੱਤੀ, ਬੱਚਾ ਉਸੇ 'ਚ ਲੀਨ ਹੋ ਗਿਆ। ਘਰ ਦੇ ਸਾਜ਼ੋ ਸਮਾਨ ਨੂੰ ਤੋੜਨਾ ਭੁੱਲ ਗਿਆ ਤੇ ਸਿਰਫ ਭੁੱਲਿਆ ਹੀ ਨਹੀਂ, ਤੋੜਨ ਦਾ ਖਿਆਲ ਹੀ ਚਲਾ ਗਿਆ, ਬਿਰਤੀ ਹੀ ਬਦਲ ਗਈ। ਕਾਨੂੰਨ ਵੀ ਇੱਕ ਮਾਂ ਹੈ। ਅਗਰ ਕੋਈ ਤੋੜਨਾ ਚਾਹੁੰਦਾ ਹੈ, ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾ ਹੈ, ਕਿਸੇ ਦੀ ਇੱਜ਼ਤ ਲੁੱਟਣਾ ਚਾਹੁੰਦਾ ਹੈ, ਕਿਸੇ ਦਾ ਧਨ ਖੋਹਣਾ ਚਾਹੁੰਦਾ ਹੈ, ਕਿਸੇ ਦੀ ਜਾਨ ਖੋਹਣਾ ਚਾਹੁੰਦਾ ਹੈ, ਕਾਨੂੰਨ ਹੈ, ਥੱਪੜ ਹੈ ਉਹਦੇ ਕੋਲ, ਹਥਕੜੀਆਂ ਨੇ, ਜੇਲ੍ਹ ਹੈ, ਸਜ਼ਾ ਹੈ, ਕੋੜੇ ਨੇ, ਬਾਂਹ ਕੱਟ ਦਿੱਤੀ ਜਾਏਗੀ। ਇਹ ਮਾਂ ਕਰੜੀ ਮਾਂ ਹੈ। ਸਾਜ਼ੋ ਸਮਾਨ ਨੂੰ ਬਚਾਉਣਾ ਹੈ, ਅਮਨ ਸ਼ਾਂਤੀ ਨੂੰ ਬਚਾਉਣਾ ਹੈ। ਅਗਰ ਕੋਈ ਤੋੜਨਾ ਚਾਹੁੰਦਾ ਹੈ, ਧਾਰਮਿਕ ਮਨੋਵਿਗਿਆਨਕ ਇਹ ਵੀ ਕਹਿੰਦੇ ਨੇ, ਜੈਸੇ ਬੱਚੇ ਖਿਡੌਣਿਆਂ ਨਾਲ ਖੇਡਦੇ ਨੇ, ਅਚੇਤ ਮਨੁੱਖ ਸਮਾਜ ਨਾਲ ਖੇਡਦਾ ਹੈ, ਸ਼ਰਾਫਤ ਨਾਲ ਖੇਡਦਾ ਹੈ, ਉਹਦੇ ਲਈ ਸਭ ਕੁਝ ਖਿਡੌਣਾ ਹੈ। ਅਚੇਤ ਧਾਰਮਿਕ ਮਨੋਵਿਗਿਆਨਕ ਐਸਾ ਕਹਿੰਦੇ ਨੇ, ਜੇ ਬੱਚਾ ਮਾਸੂਮ ਹੈ ਤਾਂ ਅਚੇਤ ਬੰਦਾ ਵੀ ਮਾਸੂਮ ਹੈ। ਫਰਕ ਸਿਰਫ ਇਤਨਾ, ਇੱਕ ਬੱਚਾ ਛੋਟੇ ਖਿਡੌਣੇ ਤੋੜਨਾ ਚਾਹੁੰਦਾ ਹੈ ਤੇ ਅਚੇਤ ਵੱਡਾ ਮਨੁੱਖ ਵੱਡੇ ਖਿਡੌਣੇ ਤੋੜਨਾ ਚਾਹੁੰਦਾ ਹੈ। ਬਸ ਇੰਨੀ ਗੱਲ ਹੈ। ਅਚੇਤ ਮਨੁੱਖ ਹੀ ਕੁਝ ਤੋੜੇਗਾ, ਸੁਚੇਤ ਮਨੁੱਖ ਕੁਝ ਜੋੜੇਗਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜੋਗ ਦੇ ਅਰਥ ਨੇ ਜੋੜ। ਪੰਜਾਬੀ 'ਚ ਅਸੀਂ ਜੋੜ ਕਹਿੰਦੇ ਨੇ, ਸੰਸਕ੍ਰਿਤ ਦੇ 'ਚ ਯੋਗ ਕਹਿੰਦੇ ਨੇ, ਹਿੰਦੀ 'ਚ ਜੋਗ ਕਹਿੰਦੇ ਨੇ, ਪੰਜਾਬੀ 'ਚ ਅਸੀਂ ਜੋਗ ਕਹਿ ਦਿੰਦੇ ਹਾਂ, ਜੋੜ ਕਹਿ ਦਿੰਦੇ ਹਾਂ। ਯੋਗ, ਦੋ ਤੇ ਦੋ ਦਾ ਯੋਗ ਕਰੋ, ਜਮ੍ਹਾਂ ਕਰੋ, ਜੋੜ ਕਰੋ। ਜੋ ਜੋੜਦਾ ਹੈ, ਜੋੜਦਾ ਹੈ, ਜੋੜੀ ਜਾਂਦਾ ਹੈ, ਉਸੇ ਨੂੰ ਯੋਗੀ ਕਹਿੰਦੇ ਨੇ। ਦੋ ਦਿਲਾਂ ਨੂੰ ਜੋੜਨਾ ਹੈ, ਦੋ ਭਰਾਵਾਂ ਨੂੰ ਜੋੜਨਾ ਹੈ, ਦੋ ਕੌਮਾਂ ਨੂੰ ਜੋੜਨਾ ਹੈ, ਦੋ ਮੁਲਕਾਂ ਨੂੰ ਜੋੜਨਾ ਹੈ, ਹਰ ਕਦਮ ਤੇ ਉਸ ਦੀ ਕੋਸ਼ਿਸ਼ ਜੋੜਨਾ ਹੈ, ਜੋੜਨਾ ਹੈ, ਜੋੜਨਾ ਹੈ। ਜੋਗੀ। ਤਕਸੀਮ ਕਰਨ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਭਾਗ ਕਰਨਾ, ਭਾਗ ਕਰਨਾ, ਟੁਕੜੇ ਟੁਕੜੇ ਕਰਨਾ, ਤੋੜਨਾ ਹੈ, ਭਾਗ ਕਰਨਾ ਹੈ, ਭਾਗ ਭਾਗ ਕਰਨਾ ਹੈ। ਤੇ ਜੋ ਭਾਗ ਭਾਗ ਕਰੇ, ਤੋੜੇ, ਉਸੇ ਨੂੰ ਭੋਗੀ ਕਹਿੰਦੇ ਨੇ। ਧਾਰਮਿਕ ਜਗਤ ਵਿੱਚ ਯੋਗੀ ਦੀ ਉਪਮਾ ਹੈ, ਭੋਗੀ ਦੀ ਨਿੰਦਾ ਹੈ।